ਤਾਂ ਸਕੂਲ ਦੀ ਯਾਦ ਆ ਗਈ ਹੈਗੀ ਹੈ, ਜਿੱਦਾਂ ਨਾ ਸਕੂਲ ਦੇ ਵਿੱਚ ਕਈ ਵਾਰੀ ਛੋਟੇ ਬੱਚੇ ਹੁੰਦੇ ਹੈਗੇ ਆ ਤਾਂ ਉਹ ਇੱਕ ਦੂਸਰੇ ਨਾਮ ਲਾਉਂਦੇ ਹੈਗੇ ਆ, ਉਸ ਤਰ੍ਹਾਂ ਕਿਸੇ ਟੀਚਰ ਨੇ ਇਹ ਵੀਡੀਓ ਬਣਾਈ ਹੈਗੀ ਹੈ। ਤੁਸੀਂ ਦੇਖਿਓ ਵੀਡੀਓ ਵੇਖ ਕੇ ਨਾ ਤੁਹਾਨੂੰ ਮਜ਼ਾ ਆ ਜਾਊਗਾ ਆਪਣਾ ਬਚਪਨ ਯਾਦ ਆ ਜਾਊਗਾ। ਵੇਖਿਓ ਇੱਕ ਵਾਰੀ ਵੀਡੀਓ।
ਮਿੰਟ ਪੁੱਤ ਇੱਕ ਮਿੰਟ ਦੱਸ ਪੁੱਤ ਕਿਹਨੇ ਕਿਹਨੇ ਪਾਣੀ ਡੋਲਿਆ ਸੀਗਾ ਹਾਂ ਹਾਂ
ਹੱਬਲ ਜੀ ਮੈਂ ਨਹੀਂ ਡੋਲਿਆ ਜੀ ਮੈਂ ਡੋਲਿਆ ਹੀ ਜੇ ਝੂਠ ਝੂਠ ਬੋਲਦਾ ਜੀ
ਹਾਂ
ਨਾ ਜੀ ਇੱਕ ਖਾਬੜ ਜੀ ਮੈਂ ਇੱਕ ਝੂਠ ਬੋਲਦਾ ਜੀ ਮੈਂ ਬੋਲਦਾ ਜੀ ਨਾ ਜੀ ਆ ਝੂਠ ਬੋਲਦਾ ਜੀ ਮੈਂ ਮੈਂ ਤਾਂ ਕਿਹਾ ਵੀ ਨਹੀਂ ਜੀ ਮੈਂ
ਹਾਂ ਹਾਂ ਕੌਣ ਕੌਣ ਸੀ ਜਵਾਬ ਹਾਂ। ਇੱਕ ਲੈ ਹੈਂ ਹੈਂ ਝੂਠ ਬੋਲਦਾ ਹੈ? ਤੂੰ ਕੀ ਕਰਦਾ ਸੀਗਾ ਤੂੰ ਕੀ ਕਰਦਾ ਸੀ ਪੁੱਤ ਮੈਂ ਤੈਨੂੰ ਦੇਖਿਆ ਸੀ ਤੂੰ ਲੇਖ ਦੇ ਕੋਲ ਬੈਠਾ ਸੀਗਾ ਬੈਠਾ ਸੀ ਨਾ ਬੈਠਾ ਸੀਗਾ ਇਹ ਆ ਦੇਖੀ ਕਹੀ ਜਾਂਦਾ
ਮੈਂ ਕਾਪੀਆਂ ਬੋਲਦਾ ਜੀ ਜੀ ਹਾਂਜੀ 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 ਬੱਚਾ ਨਾ ਜੀ ਇਹਦੀ ਸੀਟ ਇਹ ਨਹੀਂ ਆ ਗਈ
ਹਾਂ। ਇਹਦੀ ਸੀਟ ਕਿੱਥੇ ਹੈ
ਇਹਦੀ ਸੀਟ ਹਾਂਜੀ ਮੈਡਮ ਜੀ ਮੈਡਮ ਜੀ ਮੈਂ ਤਾਂ ਖੇਡਣ ਲੱਗੀ ਉਹਦੇ ਨਾਲ ਜੀ ਜੀ ਮੈਂ ਮੈਂ ਉਹਦੇ ਨਾਲ ਖੇਡਣ ਲੱਗੀ ਜੀ
ਹਾਂਜੀ ਮੈਨੂੰ ਲੱਗਦਾ ਪੁੱਤ ਤੂੰ ਪਾਣੀ ਡੋਲਿਆ ਹੈ ਆ ਲੇਖ ਸੱਚ ਬੋਲਦਾ ਹੁੰਦਾ ਹੈ।
ਦੇਖਿਆ ਵੀ ਮੈਂ ਖੇਡਦਾ ਸੀ ਬਾਜੀ
ਇਹ ਚ ਪਾਣੀ ਡੋਲਿਆ ਹਾਂ ਆ ਅੰਸ਼ ਦਾ ਇੱਕ ਮਿੰਟ ਅੰਸ਼ ਦੱਸੇਗਾ ਅੰਸ਼ ਦੱਸ ਸੱਚ ਕੀ ਹੋਇਆ ਅੰਸ਼ ਦਾ ਦੱਸ ਕੀ ਹੋਇਆ ਪੁੱਤ ਦੋ ਮਿੰਟ ਹਾਂ ਕੀ ਤੂੰ ਇਹਦੇ ਕੀ ਕਰਕੇ ਦਿਖਾਉਣ ਲੱਗਾ ਲੈ ਮੈਂ ਖੋਲਦੀ ਨਹੀਂ ਆ ਇਹ ਚ ਪਾਣੀ ਡੋਲਿਆ ਸੀ ਕਿਹ ਚ ਡੋਲਿਆ ਸੀਗਾ ਅੱਛਾ ਕੀ ਕਰਦਾ ਸੀ ਇਹ
ਮੈਂ ਮੇਰੀ ਮੰਮੀ ਆਈ
ਹੈ ਐਵੇਂ ਪੀ ਲਿਆ ਹਾਂ ਹਾਂ ਇੱਕ ਮਿੰਟ ਉਹ ਲਿਆ
ਹਾਂਜੀ ਮੈਡਮ ਜੀ ਆ ਸਾਰਾ ਲੋਟਾ ਜੀ ਪੀ ਕੇ ਪੀ ਕੇ ਜੀ ਮੈਡਮ ਜੀ ਉਹ ਵੀ ਮਾਰੇ ਡੰਡਾ ਜੀ ਲਾਵਾ
ਉਹ ਦੇਖ ਕਹਿੰਦਾ ਪਾਣੀ ਪੀਂਦਾ ਸੀ ਨਾਲ ਡੋਲਦਾ ਸੀ ਹਾਂ ਕੌਣ ਪਾ ਕੇ ਦਿੰਦਾ? ਹਾਂ ਕਿਹਨੂੰ ਕਿਹਾ ਸੀ ਤੂੰ ਕੀ ਕਿਹਾ ਸੀਗਾ
ਲੈ ਉਹਨੂੰ ਜੀ ਲਾਵਾ ਇਹ ਪਾਈ ਜਾਂਦਾ ਸੀ ਜੀ ਹਾਂਜੀ ਹਾਂਜੀ ਸਾਨੂੰ ਤਾਂ ਪਾਈ ਜਾਂਦਾ ਸੀ ਲਾਵਾ ਪਾਣੀ ਇੱਕ ਇੱਕ ਨਾ ਕੱਟ ਪਾਣੀ
ਕੀ ਪਾਉਂਦਾ ਸੀ ਪਾਣੀ ਪਾਉਂਦਾ ਸੀ ਉਹ ਤੇਰੇ ਤੇ ਹਾਂ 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 ਇਹ ਕਹਿੰਦਾ ਸੀਗਾ
ਕਹਿੰਦਾ ਨਹੀਂ ਜੀ ਜੀ ਮੈਂ ਕਹਿੰਦਾ ਨਹੀਂ ਜੀ ਮੈਂ ਤਾਂ ਜ਼ਿਆਦਾ ਪਾਣੀ ਪਾਣੀ ਹੋਣੀ ਜੀ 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 ਜੀ
ਹਾਂ ਤੈਨੂੰ ਬਾਤ ਸੁਣੀ ਨਹੀਂ ਇਹਦੀ ਕਹਿੰਦੇ ਦੀ ਤੂੰ ਇਹਨੂੰ ਦੇਖਿਆ ਸੀ ਕਰਦੇ ਨੂੰ ਤੂੰ ਇਹਨੂੰ ਦੇ- ਪਾਣੀ ਡੋਲਦੇ ਨੂੰ ਦੇਖਿਆ ਸੀਗਾ
ਪਹਿਲਾਂ ਦੇਖਿਆ ਹੋਊਗਾ ਨਹੀਂ ਨਹੀਂ ਮੈਡਮ ਜੀ ਮੈਂ ਤਾਂ ਡੋਲਿਆ ਵੀ ਨਹੀਂ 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 ਮੇਰਾ ਜਵਾਬ ਕਰਦਾ ਜੀ ਮੈਂ ਕਿਹੜਾ ਡੋਲਿਆ ਜੀ ਮੈਂ ਕਿਹੜਾ ਡੋਲਿਆ ਜੀ ਮੈਡਮ ਜੀ ਦੇਖਿਓ ਬਸ ਕਿੰਨਾ ਗੱਲਾਂ ਕੀਤਾ ਇਹ ਨਾ ਮੈਂ ਮੈਂ
ਆਹ ਦੇਖ ਪੁੱਤ ਉਹ ਕਹਿੰਦਾ ਪਾਣੀ ਡੋਲਿਆ ਨੇ ਇਹ ਹਾਂ ਹਾਂਜੀ ਮੈਨੂੰ ਦਿਖ ਰਿਹਾ ਪੁੱਤ ਉਹਦੇ ਕੋਲ ਸਾਰਾ ਪਾਣੀ ਬੈਂਚ ਤੇ ਡੋਲਦਾ ਪਰ ਜਿਹੜੇ ਬੈਂਚ ਹੁੰਦੇ ਨੇ ਪਾਣੀ ਡੋਲਣ ਵਾਸਤੇ ਮਿਲੇ ਹੁੰਦੇ ਆਪਾਂ ਨੂੰ ਕਾਹਦੇ ਵਾਸਤੇ ਹੁੰਦੇ ਆ
ਆਇਆ ਸੋਨੂੰ ਖਾ ਲਿਆ ਮੈਂ ਨਾ ਨਾ ਜੀ ਮੈਂ ਤਾਂ ਵਾਸਤੇ ਰੱਖਣ ਜੀ ਮੈਡਮ ਜੀ ਮੈਂ ਡੋਲਿਆ ਜੀ
ਹਾਂ ਬੈ ਹਾਂ। ਹਾਂ ਓਏ ਆਹ ਦੇਖ ਤਾਂ ਸਾਰੇ ਸਬੂਤ ਇਕੱਠੇ ਕਰੀ ਫਿਰਦਾ ਹੈ।
ਮੈਂ ਮੈਂ ਝੂਠ ਬੋਲਦਾ ਜੀ
ਹਾਂਜੀ ਲੇਖ ਵੀ ਝੂਠ ਬੋਲ ਦਿੰਦਾ ਲੇਖ ਕਿੱਥੇ ਹੈ
ਆ ਰਹੀ ਆ ਰੱਖੋ ਜੀ ਆ ਰੱਖੋ ਜੀ ਮੈਂ ਮੈਂ ਰੋਲਿਆ ਜੀ ਠੱਗ ਨੇ ਰੋਲਿਆ
ਲੇਖ ਰਿਹਾ ਲੇਖ ਤਾਂ ਝੂਠ ਬੋਲ ਦਿੰਦਾ ਪੁੱਤ ਹਾਂ ਕਿਹਨੇ ਡੋਲਿਆ ਸੀਗਾ ਲੈ ਹਰ ਸਾਰੇ ਤੇਰਾ ਨਾਮ ਕਿਉਂ ਲੈ ਰਹੇ ਹੈ?
ਨਾਲੇ ਆਮੇ ਜੀ ਜੀ ਲੈ।
ਡੋਲਿਆ ਜੀ ਨਾਲ ਵੇਖਣੇ ਔਰ ਨਾਲ ਜੀ ਆਪਣਾ ਜੀ ਇੱਕ ਨਵੀਂ ਨੇ ਜੀ ਦੋਨਾਂ ਨੇ ਡੋਲਿਆ ਜੀ ਇੱਕ ਰਾਮ ਜੀ ਨਵੀਂ ਨਹੀਂ ਹੈਗਾ ਜੀ ਇੱਕ ਰਾਮ ਨੇ ਜੀ ਰਾਮ ਨਹੀਂ ਆ ਗਈ ਰਮ ਕਰੀ ਆ ਗਈ
ਨਵੀਂ ਵੀ ਹੈਗਾ ਸੀਗਾ। ਰਹਿਣ ਪੱਕਾ ਹੁਣ ਆਪਾਂ ਕੀ ਸਜ਼ਾ ਦਈਏ ਇਹਨਾਂ ਨੂੰ?
ਇਹਨਾਂ ਨੂੰ ਲੱਛੀ ਮੰਗ ਕੇ ਇੱਥੇ ਛੋੜ ਦਿਆ ਕਰੋ।
ਹਾਂ ਸਕੂਲ ਹੀ ਛੱਡ ਦਈਏ ਆਏ ਫਿਰ ਰੋਣਗੇ ਤਾਂ।
ਹਾਂਜੀ ਇੱਕ
ਹੋਰ ਕੋਈ ਸਜ਼ਾ ਦੱਸੋ, ਹੋਰ ਕੀ ਕਰੀਏ?
ਇਹ ਕੁੱਤਾ ਜੀ, ਕੁੱਤਾ ਜੀ।
ਕੁੱਟੀਏ?
ਹਾਂਜੀ।
ਪੱਕਾ? ਜਦੋਂ ਤੁਸੀਂ ਕਰਦੇ ਹੁੰਦੇ ਉਦੋਂ ਤੁਹਾਡੇ ਨਾਲ ਕੀ ਹੋਣਾ ਚਾਹੀਦਾ?
ਹਾਂਜੀ। ਮੇਰੇ ਕੋਲ ਸਾਰਾ ਜਵਾਬ ਆ ਜੀ।